ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ, ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਜਿਹੜੀ ਲਿੰਕਡਇਨ ਜਾਂ ਫੇਸਬੁੱਕ ਤੇ ਪ੍ਰੋਫਾਈਲ ਬਣੀ ਆ, ਉਹਦੇ ਵਿੱਚ ਫੋਰ ਐਗਜ਼ਾਮਪਲ ਵੀ ਸੁਪਰਵਾਈਜ਼ਰ ਲਿਖਿਆ, ਪਰ ਇੱਥੇ ਤੁਸੀਂ ਐਡਮਿਨ ਤੇ ਕੰਮ ਕਰ ਰਹੇ ਹੋ ਤੇ ਇਹ ਜਿਹੜੀ ਚੀਜ਼ ਆ, ਸਾਨੂੰ ਇਹਦੇ ਬਾਰੇ ਕਲੈਰੀਫਿਕੇਸ਼ਨ ਦਿਓ। ਛੋਟੇ ਛੋਟੇ ਕਾਰਨ ਪੁੱਛੇ ਜਾ ਰਹੇ ਆ ਔਰ ਉਹ ਛੋਟੇ ਕਾਰਨਾਂ ਨੂੰ ਮੇਜਰ ਬਣਾ ਕੇ PFL, procedural fairness letters ਭੇਜੀਆਂ ਜਾ ਰਹੀਆਂ।
ਇਸ ਵੇਲੇ PR ਫਾਈਲਾਂ ਦਾ ਕੰਮ ਕਿਵੇਂ ਚੱਲ ਰਿਹਾ? ਕੀ PR ਹੋ ਰਹੇ ਨੇ ਸਾਰੇ?
ਸੁਪਰ ਵੀਜ਼ਾ ਦੀਆਂ ਫਾਈਲਾਂ ਵੀ ਇਸ ਟਾਈਮ ਬਹੁਤ ਜ਼ਿਆਦੀਆਂ ਰਿਫਿਊਜ਼ ਕੀਤੀਆਂ ਜਾ ਰਹੀਆਂ, ਕਿਉਂਕਿ ਉਹਦੇ ਵਿੱਚ ਵੀ ਡਾਕੂਮੈਂਟੇਸ਼ਨ ਜੇ ਪ੍ਰੋਪਰ ਨਹੀਂ ਲਗਾਈ ਗਈ ਤਾਂ ਉਹਦੇ ਵਿੱਚ ਵੀ ਕਈ ਕਾਰਨ ਹੋ ਜਾਂਦੇ ਆ ਰਿਫਿਊਜ਼ਲ।
ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਤਰ੍ਹਾਂ ਦੇ ਬਦਲਾਅ ਆ ਰਹੇ ਨੇ ਔਰ ਬਦਲਾਅ ਵੀ ਕਾਫੀ ਸਖਤ ਦਿਖਾਈ ਦੇ ਰਹੇ ਨੇ। ਇਹਦੇ ਨਾਲ ਨਾਲ ਬਹੁਤ ਸਾਰੀਆਂ ਫਾਈਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਰਿਫਿਊਜ਼ਲਸ ਵੀ ਆ ਰਹੀਆਂ ਨੇ। ਕਿਉਂ ਇਹ ਰਿਫਿਊਜ਼ਲਸ ਆ ਰਹੀਆਂ ਨੇ, ਕੀ ਕਾਰਨ ਪੈਦਾ ਹੋ ਰਹੇ ਨੇ, ਜਾਣਦੇ ਹਾਂ ਗੁਰਪ੍ਰੀਤ ਸਿੰਘ ਜੀ, ਜਿਹੜੇ ਕਿ ਸੈਂਚੂਰਾ ਇਮੀਗ੍ਰੇਸ਼ਨ ਤੋਂ ਨੇ। ਗੁਰਪ੍ਰੀਤ ਜੀ, ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਇਹਦੇ ਮੁੱਖ ਕਾਰਨ ਜਿਹੜੇ ਆ ਉਹ ਤੁਸੀਂ ਕੀ ਮੰਨਦੇ ਹੋ?
ਇਮੀਗ੍ਰੇਸ਼ਨ ਦੀ ਸਖਤੀ ਵਧਣ ਦੇ ਕਾਰਨ ਬਹੁਤ ਸਾਰੇ ਆ। ਬਹੁਤ ਸਾਰੇ ਲੋਕ ਜਿਹੜਾ ਕਈ ਵਾਰੀ ਫਾਈਲ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ। ਕਈ ਵਾਰੀ ਹੋ ਜਾਂਦਾ ਕਿ ਕੁਛ ਲੋਕ ਜਿਨ੍ਹਾਂ ਦਾ ਇੰਡੀਆ ਦਾ ਜਾਂ ਕਿਸੇ ਵੀ ਬੈਕ ਹੋਮ ਕੰਟਰੀ ਦਾ ਐਕਸਪੀਰੀਅੰਸ ਜਿਹੜਾ ਉਹ ਲਗਾਉਂਦੇ ਆ, ਉਹ ਪ੍ਰੋਪਰ ਨਹੀਂ ਲਗਾਉਂਦੇ, ਟੀਅਰ ਕੋਡ ਨਹੀਂ ਮੈਂਸ਼ਨ ਕਰਦੇ, ਉਹ 'ਚ ਡਿਊਟੀਆਂ ਨਹੀਂ ਮੈਂਸ਼ਨ ਕਰਦੇ ਤੇ ਉਹਦੀਆਂ ਸੈਲਰੀ ਸਲਿੱਪਸ ਨਹੀਂ ਲਗਾਉਂਦੇ। ਜੇ ਉਹਦੇ ਨਾਲ ਰਿਲੇਟਡ ਕੋਈ ਵੀ ਡਾਕੂਮੈਂਟ ਹੈ, ITR ਵਗੈਰਾ ਜਾਂ ਉੱਥੇ ਤੁਹਾਡੀ ਬੈਂਕ ਸਟੇਟਮੈਂਟ, ਉਹ ਸਾਰਾ ਪ੍ਰੋਪਰ ਦੇਣਾ ਚਾਹੀਦਾ। ਮੁੱਖ ਕਾਰਨ ਇਹ ਨੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ PR ਲੈ ਰਹੇ ਨੇ, ਉਹਨਾਂ ਲਈ ਇਹ ਚੀਜ਼ ਸਮਝਣੀ ਬਹੁਤ ਵੱਡੀ ਗੱਲ ਹੋਏਗੀ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ, ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਇਹਦੇ ਨਾਲ ਨਾਲ ਉਹ ਤੁਹਾਡੀਆਂ ਫੋਰ ਐਗਜ਼ਾਮਪਲ ਕਈ ਵਾਰੀ ਹੁੰਦਾ ਕਿ ਕੋਈ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਕੋਈ ਐਡਮਨ ਦੀ ਪੋਜੀਸ਼ਨ 'ਤੇ ਕੰਮ ਕਰ ਰਿਹਾ, ਪਰ ਉਹਦੀ ਜਿਹੜੀ ਲਿੰਕਡਇਨ ਜਾਂ ਫੇਸਬੁੱਕ 'ਤੇ ਪ੍ਰੋਫਾਈਲ ਬਣੀ ਆ, ਉਹਦੇ ਵਿੱਚ ਉਹਨੇ ਵੈਸੇ ਹੀ ਕੁਛ ਹੋਰ ਆਪਣਾ ਡੈਜ਼ਿਗਨੇਸ਼ਨ ਜਿਹੜਾ ਉਹ ਪੁਰਾਣਾ ਹੀ ਰੱਖਿਆ ਹੋਇਆ ਕੋਈ, ਜਾਂ ਇੰਡੀਆ ਵਾਲਾ ਜਾਂ ਜਿਹੜਾ ਵੀ ਬੈਕ ਹੋਮ ਸੀ, ਉਹ ਵੀ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ। ਉਹਦੇ ਬਿਹਾਫ 'ਤੇ ਵੀ ਰਿਫਿਊਜ਼ਲ ਆ ਰਹੀਆਂ ਕਿ ਤੁਹਾਡੀ ਲਿੰਕਡਇਨ 'ਤੇ ਪ੍ਰੋਫਾਈਲ ਜਿਹੜੀ ਆ, ਉਹਦੇ 'ਤੇ ਤੁਸੀਂ ਫੋਰ ਐਗਜ਼ਾਮਪਲ ਵੀ ਸੁਪਰਵਾਈਜ਼ਰ ਲਿਖਿਆ, ਪਰ ਇੱਥੇ ਤੁਸੀਂ ਐਡਮਨ 'ਤੇ ਕੰਮ ਕਰ ਰਹੇ ਹੋ ਤੇ ਇਹ ਜਿਹੜੀ ਚੀਜ਼ ਆ, ਸਾਨੂੰ ਇਹਦੇ ਬਾਰੇ ਕਲੈਰੀਫਿਕੇਸ਼ਨ ਦਿਓ।
ਜੀ, ਕਦੀ ਪਹਿਲਾਂ ਹਿਸਟਰੀ ਦੇ ਵਿੱਚ ਐਦਾਂ ਦਾ ਹੋਇਆ? ਤੁਸੀਂ ਕਾਫੀ ਸਮੇਂ ਤੋਂ ਤੁਹਾਡਾ ਕੰਮਕਾਰ ਚੱਲ ਰਿਹਾ ਹੈ ਨਾ, ਤੁਸੀਂ ਇਮੀਗ੍ਰੇਸ਼ਨ ਕੰਪਨੀ ਸੰਭਾਲ ਰਹੇ ਹੋ, ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਾਈਲਾਂ ਲੱਗਦੀਆਂ ਰਹੀਆਂ, ਹਿਸਟਰੀ ਦੇ ਵਿੱਚ ਕਦੀ ਇਹੋ ਜਿਹੀ ਹਲਚਲ ਨਜ਼ਰ ਆਈ?
ਇੰਨਾ ਜ਼ਿਆਦਾ ਬਰੀਕੀ ਦੇ ਉੱਤੇ ਇਮੀਗ੍ਰੇਸ਼ਨ ਦੀ ਫਾਈਲ ਚੈੱਕ ਕਦੇ ਨਹੀਂ ਸੁਣਿਆ ਜੀ, ਪਹਿਲਾਂ ਵੀ ਕਦੀ ਦੇਖਿਆ ਵੀ ਨਹੀਂ ਗਿਆ। ਹਾਂਜੀ, ਜੇ ਕੋਈ ਮੇਜਰ ਸੀ ਉਹਦੇ ਬਾਰੇ ਤਾਂ ਧਿਆਨ ਦਿੱਤਾ ਜਾਂਦਾ ਸੀ, ਪਰ ਜਿਹੜੇ ਇਸ ਟਾਈਮ ਜਿੱਦਾਂ ਬਹੁਤ ਛੋਟੇ-ਛੋਟੇ ਕਾਰਨ ਪੁੱਛੇ ਜਾ ਰਹੇ ਆ ਔਰ ਉਹ ਛੋਟੇ ਕਾਰਨਾਂ ਨੂੰ ਮੇਜਰ ਬਣਾ ਕੇ PFL, procedural fairness letters ਭੇਜੀਆਂ ਜਾ ਰਹੀਆਂ। ਈਵਨ ਥੋ ਕਿ ਸ਼ਾਇਦ ਬੜੀ ਹੈਰਾਨੀ ਦੀ ਗੱਲ ਹੋਏਗੀ ਕਿ ਰੈਂਟ ਐਗਰੀਮੈਂਟ ਕਰਕੇ ਕਿਸੇ ਨੂੰ PFL ਆ ਗਿਆ। ਰੈਂਟ ਐਗਰੀਮੈਂਟ ਜੀ ਤੁਹਾਡਾ ਸਹੀ ਨਹੀਂ ਲੱਗ ਰਿਹਾ ਤੇ ਇਹਦੇ ਬਾਰੇ ਤੁਸੀਂ ਸਾਨੂੰ ਜਿਹੜਾ ਉਹ ਐਕਸਪਲੇਨ ਕਰੋ ਕਿ ਇਹ ਜੈਨੂਅਨ ਆ।
ਲਿੰਕਡਇਨ ਪ੍ਰੋਫਾਈਲ ਤੇ ਤੁਹਾਡਾ ਜਿਹੜਾ ਉਹ ਡੈਜ਼ਿਗਨੇਸ਼ਨ ਕੁਝ ਹੋਰ ਸ਼ੋਅ ਕਰ ਰਿਹਾ ਜੀ, ਇਹਦੇ ਬਾਰੇ ਤੁਸੀਂ ਦੱਸੋ। ਮਤਲਬ ਇੱਦਾਂ ਇੱਦਾਂ ਦੀਆਂ ਮਤਲਬ ਹੈਰਾਨੀਜਨਕ ਜਿਹੀਆਂ ਇੱਕ ਜਿਹੜੀਆਂ ਉਹਨਾਂ ਦੇ ਵੱਲੋਂ ਡਿਸਕਲੋਜ਼ ਕੀਤੀਆਂ ਜਾ ਰਹੀਆਂ ਚੀਜ਼ਾਂ।
ਜੀ, ਇਸ ਵੇਲੇ ਤੁਹਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ, ਉਹਨਾਂ ਦੇ ਜ਼ਿਆਦਾਤਰ ਪਰੇਸ਼ਾਨੀਆਂ ਕੀ ਹੈ? ਕੀ ਫਾਈਲਾਂ ਖਰਾਬ ਹੋਣਾ ਰੀਜ਼ਨ ਹੈ ਜਾਂ ਫਿਰ ਨਵੀਆਂ ਫਾਈਲਾਂ ਲਗਾਉਣ ਵਾਲੇ ਜ਼ਿਆਦਾ ਆ ਰਹੇ ਨੇ?
ਬਹੁਤੀ ਵਾਰੀ ਕਿਸੇ ਕੰਮ 'ਚ ਐਕਸਪਰਟ ਨਾ ਹੋਣਾ, ਇਹ ਵੀ ਇੱਕ ਮੁੱਖ ਕਾਰਨ ਹੋ ਜਾਂਦਾ। ਕਈ ਵਾਰੀ ਨਾ ਇਨਸਾਨ ਬਹੁਤ ਸੱਚਾ ਹੁੰਦਾ ਤੇ ਉਹ ਸੋਚਦੇ ਆ ਕਿ ਸਾਡੀ ਪ੍ਰੋਫਾਈਲ ਤਾਂ ਬਿਲਕੁਲ ਸਹੀ ਆ ਤੇ ਅਸੀਂ ਐਜ਼ it as ਹੀ ਸਾਰੀ ਉਹ ਜਿਹੜੀ ਸਬਮਿਟ ਕਰ ਦਿੰਦੇ ਆ, ਪਰ ਉਹਦੇ ਵਿੱਚ ਪ੍ਰੋਪਰ ਐਕਸਪਲੇਨੇਸ਼ਨਸ ਦੇਣੀਆਂ ਚਾਹੀਦੀਆਂ ਕਿ ਜਿਹੜੇ ਦੌਰਾਨ ਤੁਸੀਂ ਕਿੱਥੇ ਡਿਊਟੀ ਕੀਤੀ, ਕਾਹਦੀ ਡਿਊਟੀ ਕੀਤੀ, ਕਿਹੜੇ ਨੋਕ ਕੋਡ ਦੇ ਅੰਦਰ ਕੀਤੀ, ਉਹਦਾ ਪ੍ਰੂਫ ਕੀ ਆ। ਇਸ ਤੋਂ ਇਲਾਵਾ ਬਹੁਤੀ ਵਾਰੀ ਇੱਦਾਂ ਹੁੰਦਾ ਕਿ ਜਦੋਂ ਕੋਈ ਇਨਸਾਨ ਆਪਣੀ ਬੈਕ ਹੋਮ ਕੰਟਰੀ ਤੋਂ ਇੱਥੇ ਪਹੁੰਚਦਾ, ਉਸ ਤੋਂ ਬਾਅਦ ਐਕਸਪੀਰੀਅੰਸ ਜਿਹੜਾ ਉਹ ਸ਼ੋਅ ਕਰ ਦਿੰਦਾ ਤੇ ਮਗਰ ਜਿਹੜੀਆਂ ਕੰਪਨੀਆਂ ਬੰਦ ਹੋ ਜਾਂਦੀਆਂ, ਉਹਦੇ ਬਾਰੇ ਪ੍ਰੋਪਰ ਨਹੀਂ ਦੱਸਿਆ ਜਾਂਦਾ। ਪਰ ਜਦੋਂ ਆਫੀਸਰ ਬੈਕਗਰਾਊਂਡ ਚੈੱਕ ਕਰਦਾ ਤੇ ਆਫੀਸਰ ਦੇਖਦਾ ਕਿ ਇਹਦੀ ਕੰਪਨੀ ਤਾਂ ਬੰਦ ਹੋ ਚੁੱਕੀ ਆ, ਪਰ ਇਹਨੇ ਤਾਂ ਉਹਦੇ ਵਿੱਚ ਡਿਸਕਲੋਜ਼ ਨਹੀਂ ਕੀਤਾ, ਇਸ ਚੀਜ਼ ਨੂੰ ਦੱਸਿਆ ਨਹੀਂ। ਇਹ ਵੀ ਇੱਕ ਮੁੱਖ ਕਾਰਨ ਬਣ ਜਾਂਦਾ। ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਜੇ ਤੁਹਾਨੂੰ ਫਾਈਲ ਦੇ ਬਾਰੇ 100% ਜਾਣਕਾਰੀ ਆ ਤਾਂ ਫਿਰ ਮੈਨੂੰ ਲੱਗਦਾ ਕਿ ਖੁਦ ਜ਼ਰੂਰ ਕਰਨੀ ਚਾਹੀਦੀ ਆ, ਪਰ ਜੇ ਨਹੀਂ ਤਾਂ ਬਿਲਕੁਲ ਕਿਸੇ ਲੀਗਲ ਦੀ ਜਿਹੜੀ ਐਡਵਾਈਸ ਜ਼ਰੂਰ ਲੈਣੀ ਚਾਹੀਦੀ ਹੈ ਇਹਦੇ ਉੱਤੇ।
ਜੀ, ਇਸ ਵੇਲੇ PR ਫਾਈਲਾਂ ਦਾ ਕੰਮ ਕਿਵੇਂ ਚੱਲ ਰਿਹਾ? ਕੀ PR ਹੋ ਰਹੇ ਨੇ ਸਾਰੇ?
PR ਦੀਆਂ ਫਾਈਲਾਂ ਦੀ ਗੱਲ ਕਰ ਰਹੇ ਜੀ, ਬਹੁਤ ਔਖਾ ਕਰਤਾ। ਮਤਲਬ ਹਰ ਇੱਕ ਕਿਸੇ ਦੀ ਪ੍ਰੋਫਾਈਲ ਜੇ 100% ਸਹੀ ਵੀ ਆ, ਕਿਸੇ ਨਾ ਕਿਸੇ ਤਰੀਕੇ IRCC ਵੱਲੋਂ ਗਲਤੀ ਲੱਭ ਕੇ ਉਹਦੇ ਤੇ PFL ਭੇਜਿਆ ਜਾ ਰਿਹਾ। ਉਹ PFL ਦਾ ਆਨਸਰ ਜੇ ਉਹਨਾਂ ਨੂੰ ਲੱਗਦਾ ਕਿ ਉਹ ਇਸ ਤੋਂ ਸੈਟੀਸਫਾਈ ਨਹੀਂ ਨੇ ਤੇ ਉਹ PR cancel ਵੀ ਕਰ ਸਕਦੇ ਆ। ਔਰ ਕਈਆਂ ਨੂੰ ਤਾਂ ਬਿਲਕੁਲ ਉਹਨਾਂ ਨੇ ਨਾ PFL ਦੇ ਲੈਟਰ ਦੇ ਥੱਲੇ ਬਿਲਕੁਲ ਮੈਂਸ਼ਨ ਕੀਤਾ ਹੋਇਆ ਕਿ ਅਸੀਂ ਜੇ ਤੁਸੀਂ ਮਤਲਬ ਇਹਦਾ ਪ੍ਰੋਪਰ ਸਾਨੂੰ ਅਸੀਂ ਸੈਟੀਸਫਾਈ ਨਹੀਂ ਹੁੰਦੇ, ਤੁਹਾਨੂੰ ਅਸੀਂ ਮਿਸ ਰਿਪਰੈਜ਼ੈਂਟੇਸ਼ਨ ਦੇ ਅੰਦਰ 5 ਇਅਰਸ ਲਈ ਬੈਨ ਕਰਾਂਗੇ ਕੈਨੇਡਾ ਦੇ ਵਿੱਚੋਂ, ਤੁਸੀਂ PR ਨਹੀਂ ਲਗਾ ਸਕਦੇ। ਜੇ ਤੁਸੀਂ ਆਊਟ ਆਫ ਕੰਟਰੀ ਹੋ ਤੇ ਤੁਸੀਂ ਕੈਨੇਡਾ ਨਹੀਂ ਆ ਸਕਦੇ 5 ਸਾਲ ਦੇ ਲਈ।
ਓਕੇ ਜੀ, ਇਸ ਵੇਲੇ ਹੋਰ ਜੇ ਗੱਲ ਕੀਤੀ ਜਾਵੇ ਤਾਂ ਸੁਪਰ ਵੀਜ਼ਾ ਦੇ ਵਿੱਚ ਹਜੇ ਤੱਕ ਕੋਈ ਵੱਡੀ ਅਨਾਉਂਸਮੈਂਟ ਜਾਂ ਸਭ ਕੰਮ ਠੀਕ ਚੱਲ ਰਿਹਾ?
ਹਾਂਜੀ। ਸੁਪਰ ਵੀਜ਼ਾ ਹਰ ਇੱਕ ਫਾਈਲ ਜਦੋਂ ਸਖਤੀ ਹੁੰਦੀ ਆ ਤਾਂ ਹਰ ਇੱਕ ਫਾਈਲ ਤੇ ਹੁੰਦੀ ਆ। ਸੁਪਰ ਵੀਜ਼ਾ ਦੀਆਂ ਫਾਈਲਾਂ ਵੀ ਇਸ ਟਾਈਮ ਬਹੁਤ ਜ਼ਿਆਦੀਆਂ ਰਿਫਿਊਜ਼ ਕੀਤੀਆਂ ਜਾ ਰਹੀਆਂ, ਕਿਉਂਕਿ ਉਹਦੇ ਵਿੱਚ ਵੀ ਡਾਕੂਮੈਂਟੇਸ਼ਨ ਜੇ ਪ੍ਰੋਪਰ ਨਹੀਂ ਲਗਾਈ ਗਈ ਤਾਂ ਉਹਦੇ ਵਿੱਚ ਵੀ ਕਈ ਕਾਰਨ ਹੋ ਜਾਂਦੇ ਆ ਰਿਫਿਊਜ਼ਲ ਦੇ। ਇਸ time notice of assessment, T4, job letter, pay stubs, bank statement, ਉਹ ਇਕੱਲੀ ਇੱਕ ਪਰਸਨ ਦੀ ਨਹੀਂ, ਦੋਨਾਂ ਦੀ। ਫਿਰ ਦੋਨਾਂ ਦਾ ਆਪਸੀ ਰਿਲੇਸ਼ਨ ਕਿੱਦਾਂ ਆ? ਰਿਲੇਸ਼ਨ ਜੇ ਉਹ ਮੈਰਿਡ ਨੇ, ਕਪਲ ਨੇ, ਤੇ ਆਫ ਕੋਰਸ ਉਹਨਾਂ ਦਾ ਮੈਰਿਜ ਸਰਟੀਫਿਕੇਟ ਹੋਏਗਾ। ਉਹ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਵੇ ਦੇ ਨਾਲ ਸਬਮਿਟ ਕਰਨਾ ਪੈਂਦਾ, ਪ੍ਰੂਫ ਆਫ ਰਿਲੇਸ਼ਨਸ਼ਿਪ ਦੇਣੇ ਪੈਂਦੇ ਆ। ਇਕੱਲੇ ਪਾਸਪੋਰਟਾਂ ਦੇ ਉੱਤੇ ਨਾਮ ਦੇ ਨਾਲ ਅੱਜ ਕੱਲ੍ਹ ਉਹ ਸੈਟੀਸਫਾਈ ਨਹੀਂ ਹੋ ਰਹੇ। ਇਹਦੇ ਨਾਲ ਤੁਸੀਂ ਸਟੱਡੀ ਡਾਕੂਮੈਂਟੇਸ਼ਨ ਵਗੈਰਾ ਲਗਾ ਸਕਦੇ ਹੋ ਔਰ ਕਾਫੀ ਚੀਜ਼ਾਂ ਆ ਇਹਨਾਂ ਦੇ ਵਿੱਚ ਵੀ। ਹੁਣ ਰਿਫਿਊਜ਼ਲ ਜਿਹੜੀਆਂ ਸੁਪਰ ਵੀਜ਼ੇ 'ਤੇ ਵੀ ਕਾਫੀ ਜ਼ਿਆਦੀਆਂ ਆ ਰਹੀਆਂ।